ਦੇ ਵਿੱਚ ਮੱਲਾਂ ਮਾਰੀਆਂ ਨੇ।
ਕਰ ਦਿਓ ਜੀ, ਖੜੇ ਆ ਥੱਲੇ।
ਉਸ ਤੋਂ ਬਾਅਦ ਲਵਦੀਪ ਸਿੱਧੂ, ਜਿਹਨੇ ਨੜਿੰਨਵੇਂ ਪਰਸੈਂਟ ਜਿਹੜੇ ਮਾਰਕਸ।
ਥੋੜਾ ਜਿਹਾ ਧਿਆਨ ਮੇਰੇ ਵੱਲ ਵੀ ਦਿਓ। ਮੈਂ ਤੁਹਾਡੇ ਪਿੰਡ ਦਾ ਇੱਕ ਨਿਮਾਣਾ ਜਿਹਾ ਇਨਸਾਨ ਪਰਮਜੀਤ। ਅਸੀਂ ਸਾਰਿਆਂ ਨੇ ਰਲ ਕੇ, ਮੁਲਾਜ਼ਮਾਂ ਨੇ, ਮੁਲਾਜ਼ਮ ਸਾਥੀਆਂ ਨੇ ਇੱਕ ਐਜੂਕੇਸ਼ਨ ਸੁਸਾਇਟੀ ਬਣਾਈ ਹੈ ਲੁਧਿਆਣੇ ਦੋ ਹਜ਼ਾਰ ਅੱਠ ਤੋਂ, ਜਿਹੜਾ ਆਪਣਾ ਕੰਮ ਬਾਖੂਬੀ ਕਰ ਰਹੀ ਆ, ਸਤਿਗੁਰੂ ਰਵਿਦਾਸ ਵੈਲਫੇਅਰ ਐਜੂਕੇਸ਼ਨ ਸੁਸਾਇਟੀ, ਜਿਹੜੀ ਜਿਨ੍ਹਾਂ ਦੇ ਪੇਰੈਂਟਸ ਦੀ ਇਨਕਮ ਢਾਈ ਲੱਖ ਤੋਂ ਘੱਟ ਆ, ਅਗਰ ਬੱਚੇ ਅੱਗੇ ਯੂਪੀਐਸਸੀ ਦੀ ਤਿਆਰੀ ਕਰਨੀ ਚਾਹੁੰਦੇ ਆ, ਆਫਟਰ ਗ੍ਰੈਜੂਏਸ਼ਨ ਯੂਪੀਐਸਸੀ ਦੀ ਤਿਆਰੀ ਕਰਨੀ ਚਾਹੁੰਦੇ, ਉਹਨਾਂ ਨੂੰ ਫ੍ਰੀ ਕੋਚਿੰਗ, ਇੱਕ ਸਾਲ ਦੀ ਅਕੋਮੋਡੇਸ਼ਨ, ਖਾਣਾ ਪੀਣਾ, ਰਹਿਣਾ ਫ੍ਰੀ ਸਾਡੀ ਸੁਸਾਇਟੀ ਵੱਲੋਂ ਦਿੱਤਾ ਜਾਂਦਾ। ਅਗਰ ਕੋਈ ਬੱਚਾ ਯੂਪੀਐਸਸੀ ਦੀ ਤਿਆਰੀ ਕਰਕੇ ਆਈਪੀਐਸ ਜਾਂ ਆਈਏਐਸ ਬਣਨਾ ਚਾਹੁੰਦਾ ਤੇ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਵਾ। ਪਰਮਜੀਤ, ਮੈਂ ਇਸੇ ਪਿੰਡ ਦਾ ਤੁਹਾਡੇ ਰਹਿਣ ਦਾ ਰਹਿ- ਵਸਨੀਕ ਆ ਤੇ ਲੁਧਿਆਣੇ ਸਾਡੀ ਇਹ ਸੁਸਾਇਟੀ ਆ। ਇਹਦਾ ਅਸੀਂ ਮਾਰਚ ਮਹੀਨੇ ਦੇ ਲਾਸਟ ਤੇ ਇੱਕ
ਅੰਕਲ ਨੂੰ ਵੀ ਇਸ ਟੂਰਨਾਮੈਂਟ ਤੇ ਪੁੱਜਣ ਲਈ ਤੇ ਨਾਲ ਸਾਡੇ ਜਿੰਨੇ ਵੀ ਪਤਵੰਤੇ ਸੱਜਣ ਪੁੱਜੇ, ਮੈਡਮ ਭੁਪਿੰਦਰ ਕੌਰ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਬਲੀ welcome ਕੀਤਾ ਜਾ ਰਿਹਾ ਹਰਜੋਤ ਕੌਰ ਜੀ ਲੋਟੀਆ।
ਚੁੱਕਾ ਕਿ ਇਸ ਗਰਾਊਂਡ ਦੇ ਉੱਪਰ ਅਸੀਂ ਲਗਭਗ ਪੰਦਰਾਂ ਲੱਖ ਰੁਪਈਆ ਖਰਚ ਕਰ ਚੁੱਕੇ ਹਾਂ, ਕਿਉਂਕਿ ਇਸ ਗਰਾਊਂਡ ਨੂੰ ਅਸੀਂ ਨੈਸ਼ਨਲ ਲੈਵਲ ਦੀ ਗਰਾਊਂਡ ਬਣਾਉਣਾ ਚਾਹੁੰਦੇ ਹਾਂ। ਸੋ ਇਹਦੇ ਵਿੱਚ ਅਸੀਂ ਸਪ੍ਰਿੰਕਲ ਸਿਸਟਮ ਲਾ ਚੁੱਕੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਪ੍ਰੋਵੀਜ਼ਨ ਚਾਹੁੰਦੇ ਹਾਂ ਕਿ ਲਾਈਟਾਂ ਦੀ ਔਰ ਵਾਟਰ ਕੂਲਰ ਹੋਵੇ ਪਲੇਅਰਾਂ ਵਾਸਤੇ ਤੇ ਵਾਸ਼ਰੂਮ ਹੋਣ ਪਲੇਅਰਾਂ ਵਾਸਤੇ ਅਤੇ ਪਿੰਡ ਤੋਂ ਲੈ ਕੇ ਗਰਾਊਂਡ ਤੱਕ ਜਿਹੜਾ ਉਹ ਲਾਈਟਾਂ ਦਾ ਪ੍ਰਬੰਧ ਹੋਵੇ। ਅਤੇ ਨਾਲ ਹੀ ਅਸੀਂ ਮੰਗ ਕਰਦੇ ਹਾਂ ਕਿ ਇੱਕ ਪਿੰਡ ਤੋਂ ਖਾਲਾ ਜਾਂਦਾ ਕੱਚਾ, ਉਹ ਮਾਹਲ ਗਹਿਲਾ ਤੋਂ ਲੈ ਕੇ ਉੱਚੇ ਤੱਕ ਕੱਚਾ ਹੈ ਜਿਹੜਾ ਕਿ ਜਾ ਕੇ ਬੇਈ ਵਿੱਚ ਪੈਂਦਾ, ਉਸ ਨੂੰ ਵੀ ਪੱਕਾ ਕਰਾਉਣਾ ਚਾਹੁੰਦੇ ਹਾਂ। ਸੋ ਨਾਲੇ ਅਸੀਂ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਬਣਾਉਣਾ ਚਾਹੁੰਦੇ ਹਾਂ। ਸੋ ਨਾਲੇ ਪੰਚਾਇਤ ਦੀ ਇੱਕ ਮੰਗ ਵੀ ਹੈ ਕਿ ਜਿਵੇਂ ਪੰਜਾਬ ਸਰਕਾਰ ਦੀ ਇੱਕ ਪਾਲਿਸੀ ਹੈ ਕਿ ਛੱਪੜਾਂ ਨੂੰ ਰਿਵਾਈਵ ਕਰਾ ਕੇ ਉਹਨਾਂ ਨੂੰ ਪੱਕੇ ਕਰਾਇਆ ਜਾਵੇ, ਤਾਂ ਤੁਹਾਡੀ ਪੰਜਾਬ ਸਰਕਾਰ ਦੇ ਵਿੱਚ ਇੱਕ ਖਾਸ ਸਥਾਨ ਹੈਗਾ। ਤੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਜੋ ਵੀ ਇਸ ਪਿੰਡ ਦੀ, ਇਸ ਨਗਰ ਦੀ ਜਿੰਨੀ ਵੀ ਸਹਾਇਤਾ ਕਰ ਸਕਦੇ ਹੋਵੇ ਕਰ ਸਕੋ, ਕਿਉਂਕਿ ਜੋ ਕੁਝ ਵੀ ਅਸੀਂ ਇਹ ਕੀਤਾ ਹੈਗਾ ਉਹ ਸਾਰਾ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਕੀਤਾ ਕਿ ਸਾਰੀ ਗਰਾਊਂਡ ਨੂੰ ਪਹਿਲਾਂ ਪੱਟ ਕੇ ਇਸ ਵਿੱਚ ਭਰਤੀ ਪਵਾਈ ਗਈ, ਫਿਰ ਇਹਦੇ ਵਿੱਚ ਘਾਹ ਲਾਇਆ ਗਿਆ, ਫਿਰ ਇਹਦੇ ਵਿੱਚ ਬੋਰ ਕਰਾ ਕੇ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਗਿਆ, ਫਿਰ ਸਾਰਾ ਜਿਹੜਾ ਫੁਆਰਾ ਸਿਸਟਮ ਹੈ ਉਹ ਲਗਾ ਦਿੱਤਾ ਗਿਆ। ਤੇ ਜਦੋਂ ਐਮ ਪੀ ਸਾਹਿਬ ਆਉਣਗੇ ਉਸ ਵੇਲੇ ਉਹ ਫੁਆਰੇ ਜਿਹੜੇ ਆ ਉਹ ਚਲਾ ਕੇ ਵੀ ਦਿਖਾ ਲਾਂਗੇ ਕਿ ਕਿਵੇਂ ਜਿਹੜਾ ਡਰਿਪ ਇਰੀਗੇਸ਼ਨ ਦਾ ਸਿਸਟਮ ਹੈ ਉਹਦੇ ਨਾਲ ਅਸੀਂ ਜਿਹੜਾ ਘਾਹ ਹੈਗਾ ਉਹਨੂੰ ਸਿੰਚਾਈ ਕਰ ਸਕਦੇ ਹਾਂ। ਸੋ ਸਾਡੀਆਂ ਇਹ ਕੁਝ ਮੰਗਾਂ ਹੈਗੀਆਂ ਜਿਹੜੀਆਂ ਕਿ ਅਸੀਂ ਤੁਹਾਡੇ ਕੋਲੋਂ ਚਾਹੁੰਦੇ ਹਾਂ ਕਿ ਉਹ ਪੰਜਾਬ ਸਰਕਾਰ ਦੇ ਵਿੱਚ ਇਹ ਮੰਗਾਂ ਰੱਖ ਕੇ ਤੁਸੀਂ ਉਹਨਾਂ ਨੂੰ ਪੂਰਾ ਕਰਾਓ। ਤੋ ਇਸ ਤੋਂ ਪਹਿਲਾਂ ਕਿ ਅਸੀਂ ਕੁਝ ਸਨਮਾਨ ਤੁਹਾਡੇ ਤੋਂ ਕਰਾਈਏ, ਤੋ ਕੁਝ ਸ਼ਬਦ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਔਰ ਖਿਡਾਰੀਆਂ ਦੇ ਨਾਲ ਸਾਂਝੇ ਕਰੋ।
ਸਭ ਤੋਂ ਪਹਿਲਾਂ ਸਟੇਜ ਤੇ ਵਿਰਾਜਮਾਨ ਜਿੰਨੇ ਵੀ ਮੇਰੇ ਸਾਥੀ ਹਨ, ਆਲੇ ਦੁਆਲੇ ਦੇ ਪਿੰਡਾਂ ਤੋਂ ਜਾਂ ਇਸ ਨਗਰ ਦੇ ਮੋਹਤਬਾਰ ਦਰਸ਼ਕ ਸਹਿਬਾਨ, ਕੋਚਿਸ ਸਹਿਬਾਨ, ਪਲੇਅਰ ਸਹਿਬਾਨ, ਸਾਰੇ ਹੀ ਜਣੇ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਪ੍ਰਬੰਧਕਾਂ ਦਾ, ਜਿਨ੍ਹਾਂ ਦੇ ਵਿੱਚ ਸਰਪੰਚ ਸੰਦੀਪ ਸਿੰਘ ਜੀ, ਹਰਜੀਤ ਸਿੰਘ ਜੀ, ਸਾਡੇ ਇਸ ਪਿੰਡ ਨੂੰ ਇੱਕ ਰੰਗਲਾ ਪਿੰਡ, ਬਹੁਤ ਹੀ ਖੂਬਸੂਰਤ ਗਰਾਊਂਡ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਡੇ ਪਿੰਡ ਨੂੰ ਪ੍ਰਦਾਨ ਹੋਈ ਹੈ, ਬਹਾਦਰ ਸਿੰਘ ਜੀ, ਬਲਦੇਵ ਸਿੰਘ ਜੀ, ਦਰਸ਼ਨ ਸਿੰਘ ਜੀ ਤੇ ਸਾਡੀ ਆਮ ਆਦਮੀ ਪਾਰਟੀ ਦਾ ਮਾਹਲ ਗਹਿਲਾ ਪਿੰਡ ਦੇ ਵਿੱਚ ਬੂਟਾ ਲਾਉਣ ਵਾਲੇ ਸੁਭਾਸ਼ ਅੰਕਲ ਜੀ ਤੇ ਮੇਰੇ ਨਾਲ ਆਏ ਪਿੰਡ ਚਿੱਕੇ ਤੋਂ ਨਾਮਧਾਰੀ ਅੰਕਲ ਜੀ, ਮਨਜੀਤ ਕੌਰ ਜੀ ਤੇ ਸਾਡੇ ਪ੍ਰਿੰਸੀਪਲ ਮੈਡਮ। ਮੈਂ ਸਾਰੇ ਹੀ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮਾਣ ਬਖਸ਼ਿਆ। ਮੈਂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਦੀ ਹਾਂ ਕਿ ਉਹ ਆਪਣਾ ਮਿਹਰ ਭਰਿਆ ਹੱਥ ਇਸ ਨਗਰ ਤੇ, ਪਿੰਡ ਵਾਸੀਆਂ ਤੇ, ਪ੍ਰਬੰਧਕਾਂ ਤੇ, ਦਰਸ਼ਕਾਂ ਦਰਸ਼ਕਾਂ ਤੇ, ਸਾਰੇ ਹੀ ਖਿਡਾਰੀਆਂ ਤੇ ਇਵੇਂ ਹੀ ਬਣਾਈ ਰੱਖੇ। ਸਾਡਾ ਪੰਜਾਬ, ਸਾਡਾ ਨਗਰ ਜਿਹੜਾ ਆ ਉਹ ਚੜ੍ਹਦੀ ਕਲਾ ਦੇ ਵਿੱਚ ਹੋਵੇ। ਖੇਡਾਂ ਇੱਕ ਸਾਡੇ ਜੀਵਨ ਦਾ ਅਟੁੱਟ ਜਿਹੜਾ ਆ ਉਹ ਹਿੱਸਾ ਹੁੰਦੀਆਂ ਹਨ। ਜੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਕਿਸੇ ਵੀ ਕੁਰੀਤੀ ਤੋਂ, ਸਮਾਜ ਦੀਆਂ ਬੁਰਾਈਆਂ ਤੋਂ ਬਚਾ ਕੇ ਰੱਖਣਾ, ਤਾਂ ਖੇਡਾਂ ਤੇ ਸਿੱਖਿਆਵਾਂ ਜਿਹੜੀਆਂ ਆ, ਐਜੂਕੇਸ਼ਨ ਆ, ਉਹਦੇ ਵੱਲ ਸਾਨੂੰ ਆਪਣੇ ਬੱਚਿਆਂ ਨੂੰ ਜੋੜਨਾ ਪੈਣਾ। ਮੈਂ ਸਾਰੇ ਹੀ ਨਗਰ ਨੂੰ, ਪੰਚਾਇਤ ਨੂੰ, ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਜਿਹੜੀ ਇੰਨੀ ਵਧੀਆ ਗਰਾਊਂਡ ਨੂੰ ਤੁਸੀਂ ਵਧੀਆ ਢੰਗ ਦੇ ਨਾਲ ਮੇਨਟੇਨ ਕੀਤਾ, ਹਾਈਟੈਕ ਬਣਾ ਕੇ ਰੱਖਿਆ, ਕਿਉਂਕਿ ਸਾਡੇ ਪੂਰੇ ਬੰਗਾ ਹਲਕੇ ਦੇ ਵਿੱਚ ਜਾਂ ਨਵੇਂ ਸ਼ਹਿਰ ਦੇ ਵਿੱਚ ਵੀ ਅਸੀਂ ਕਹਿ ਸਕਦੇ ਹਾਂ ਕਿ ਇੰਨੀ ਵਧੀਆ ਜਿਹੜੀ ਗਰਾਊਂਡ ਆ ਉਹ ਕਿਸੇ ਪਾਸੇ ਨਹੀਂ ਆ। ਸੋ ਇੱਕ ਵਾਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਣੇ ਆਪਣੇ ਆਪ ਦੇ ਲਈ ਜ਼ੋਰਦਾਰ ਤਾੜੀ ਮਾਰੋ। ਆਪਣੇ ਬੱਚਿਆਂ ਨੂੰ ਇੱਕ ਚੰਗੇ ਪਾਸੇ ਜਦੋਂ ਲਾਉਣਾ ਆ, ਪਰਿਵਾਰ ਦਾ ਤਾਂ ਯੋਗਦਾਨ ਹੁੰਦਾ ਹੀ ਹੁੰਦਾ ਆ, ਪਰ ਸਾਡੇ ਸਮਾਜ ਦਾ, ਸਾਡੇ ਪਿੰਡ ਦਾ ਉਸ ਤੋਂ ਵੀ ਵੱਡਾ ਜਿਹੜਾ ਉਹ ਯੋਗਦਾਨ ਹੁੰਦਾ। ਜੇ ਇਸ ਪਿੰਡ ਦੇ ਵਿੱਚ ਇੰਨੀਆਂ ਵਧੀਆ ਗਰਾਊਂਡਾਂ ਹੋਊਗੀਆਂ, ਮੈਨੂੰ ਲੱਗਦਾ ਨਹੀਂ ਕਿ ਉਸ ਪਿੰਡ ਦੇ ਜਿਹੜੇ ਬੱਚੇ ਆ ਉਹ ਮਾੜੀ ਸੰਗਤ ਦੇ ਵਿੱਚ ਪੈਣਗੇ। ਪੰਜਾਬ ਸਰਕਾਰ ਵੱਲੋਂ ਵੀ ਬੱਚਿਆਂ ਨੂੰ ਇਸ ਪਾਸੇ ਨਾਲ ਜੋੜਨ ਲਈ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਖੇਡਾਂ ਵਤਨ ਪੰਜਾਬ ਦੀਆਂ ਜੋ ਹਰੇਕ ਸਾਲ ਹੁੰਦੀਆਂ ਹਨ, ਇਸ ਸਾਲ ਵੀ ਹੋਣਗੀਆਂ। ਇਹਦਾ ਮੇਨ ਮਕਸਦ ਹੀ ਇਹ ਆ ਕਿ ਅਸੀਂ ਆਪਣੀ ਜਵਾਨੀ ਨੂੰ ਬਚਾਈਏ। ਜਵਾਨੀ ਬਚੀ ਰਹੂਗੀ ਤਾਂ ਹੀ ਸਾਡੇ ਜਿਹੜੇ ਬੱਚੇ ਆ ਉਹ ਸਾਡੇ ਘਰਾਂ ਦਾ ਜਿਹੜਾ ਨਾਮ ਰੌਸ਼ਨ ਕਰ ਸਕਣਗੇ। ਸੋ ਪ੍ਰਿੰਸੀਪਲ ਸਾਹਿਬ ਵੱਲੋਂ ਜੋ ਜੋ ਵੀ ਡਿਮਾਂਡਸ ਦਿੱਤੀਆਂ ਗਈਆਂ, ਮੈਂ ਤੁਹਾਨੂੰ ਯਕੀਨ ਦਿਵਾਉਂਦੀ ਹਾਂ ਜੀ, ਮਲਵਿੰਦਰ ਭਾਜੀ ਹੁਣੀ ਵੀ ਆ ਰਹੇ ਆ, ਉਹਨਾਂ ਨੂੰ ਵੀ ਤੁਸੀਂ ਦੱਸਿਓ, ਮੈਂ ਵੀ ਦੱਸੂਗੀ। ਜਲਦ ਤੋਂ ਜਲਦ ਜਿਹੜੀਆਂ ਆ ਉਹ ਤੁਹਾਡੀਆਂ ਡਿਮਾਂਡਸ ਪੂਰੀਆਂ ਹੋਣਗੀਆਂ, ਵਿੱਚ ਵਿਚੋਲੀ ਮੈਂ ਬਣ ਜੂਗੀ। ਸੋ ਇੱਕ ਵਾਰ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਇਵੇਂ ਹੀ ਜਿਹੜੇ ਆ ਉਹ ਤੁਸੀਂ ਆਪਣੇ ਬੱਚਿਆਂ ਨੂੰ ਬਚਾਉਂਦੇ ਰਹੋ, ਸਾਡੇ ਬੱਚੇ ਜਿਹੜੇ ਆ ਉਹ ਚੰਗੇ ਪਾਸੇ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਭ ਹੱਥਾਂ ਦੇ ਨਾਲ ਕਿਹਦੀ ਕਿਸਮਤ ਜਾਗਦੀ ਹੈ? ਲਾ ਲਓ ਮੈਡਮ ਉੱਪਰ।
ਲੈ ਵੀ ਕੱਢ ਲਓ ਵੀ ਪਰਚੀਆਂ, ਲੱਕੀ ਕੂਪਨ। ਲੈ ਵੀ ਜਿਹੜਾ ਨੰਬਰ ਨਿਕਲਿਆ, ਪਹਿਲਾ ਹੈਗਾ ਇੱਕ, ਦੂਜਾ ਅੱਠ, ਤੀਜਾ ਫੇਰ ਅੱਠ ਤੇ ਲਾਸਟ ਸੱਤ। ਮੇਰੇ ਵੀਰੋ, ਅਠਾਰਾਂ ਸੌ ਸਤਾਸੀ ਨੰਬਰ ਕਿਹਦਾ ਆ ਬਈ? ਹੱਥ ਖੜਾ ਕਰੇ। ਅਠਾਰਾਂ ਸੌ ਸਤਾਸੀ ਨੰਬਰ। ਲੈ ਵੀ ਅਗਲੀ ਪਰਚੀ, ਅਗਲਾ ਨੰਬਰ ਬਈ ਜਿਹੜਾ ਨਿਕਲਿਆ ਪਰਚੀ ਦਾ ਇੱਕ ਅੱਠ ਦੋ ਤੇ ਲਾਸਟ ਦੇ ਵਿੱਚ ਜ਼ੀਰੋ, ਅਠਾਰਾਂ ਸੌ ਵੀਹ।
ਅਸੀਂ ਤਾਂ ਅੱਜ ਕੱਢੇ ਆ, ਤੁਸੀਂ ਪੌੜੀਆਂ ਏਦਾਂ ਇਹਦੇ ਉੱਪਰ ਚੜ੍ਹ ਕੇ ਉਤਰ ਜਾਓ, ਫੇਰ ਸੇਵਾ ਬੱਲੇ ਬੱਲੇ ਹੋ ਜੂਗੀ।
ਡਾਕਟਰ ਚਰਨਜੀਤ ਮਾਹਲ ਗਿੱਲ ਵਾਲੇ, ਉਹਨਾਂ ਜਿਹੜਾ ਲੱਕੀ ਕੂਪਨ ਦੇ ਜ਼ਰੀਏ ਨਿਕਲਿਆ, ਬਹੁਤ ਬਹੁਤ ਮੁਬਾਰਕਾਂ ਨੇ ਜੀ।
ਉਹਨਾਂ ਨੂੰ ਨਿੱਘੀ ਜੀ ਆਇਆਂ ਆਖਦੇ ਇੱਥੇ ਪਹੁੰਚਣ ਤੇ ਮਾਹਲ ਗਹਿਲਾ ਫੁੱਟਬਾਲ ਅਕੈਡਮੀ ਵੱਲੋਂ। ਸੋ ਬਹੁਤ ਵੱਡਾ ਥਾਪੜਾ ਹੈ ਉਹਨਾਂ ਦਾ ਸਾਡੇ ਉੱਪਰ, ਕਿਉਂਕਿ ਜਿਸ ਦਿਨ ਅਸੀਂ ਗਰਾਊਂਡ ਦਾ
ਅਧਿਆਪਕ ਜਸ ਦੋ ਜਾਂ ਤਿੰਨ ਅਧਿਆਪਕ ਆ, ਸਾਨੂੰ ਇੱਥੇ ਅਧਿਆਪਕਾਂ ਦੀ ਲੋੜ ਆ। ਹਾਂ ਹਾਂ ਜਾਣਾ ਪੈਂਦਾ, ਉਹ ਅਫੋਰਡ ਨਹੀਂ ਕਰ ਸਕਦੇ। ਇਸ ਗੱਲ ਦਾ ਤੁਸੀਂ ਪ੍ਰਬੰਧ ਕਰਕੇ ਦੇਣ ਦਾ ਤੁਸੀਂ ਵਾਅਦਾ ਕਰੋ। ਅਸੀਂ ਐਨ ਆਰ ਆਈ ਜਿੰਨਾ ਕੰਮ ਤੁਸੀਂ ਕਰਾਂਗੇ, ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਸਾਥ ਦੇਵਾਂਗੇ।
ਹਾਂ ਹਾਂ ਸਹੀ ਹੈ ਮਨਜੀਤ ਜੀ, ਇਹ ਪਿੱਛੇ ਹੋ ਜਾਓ ਤੁਸੀਂ।
ਲੈ ਵੀ ਕੇਅਰ ਫੁੱਟਬਾਲ ਕਲੱਬ ਜਲੰਧਰ ਦੀ ਟੀਮ ਦੇ ਨਾਲ ਜਾਣ ਪਹਿਚਾਣ ਕੀਤੀ ਜਾ ਰਹੀ ਆ। ਵੀ ਬਹੁਤ ਵੱਡਾ ਧੰਨਵਾਦ ਹੈ ਦਰਸ਼ਕਾਂ ਦਾ, ਮਹਿਮਾਨਾਂ ਦਾ, ਕੋਚਾਂ ਤੇ ਕਪਤਾਨਾਂ ਦਾ, ਸਾਰਿਆਂ ਦਾ ਹੀ ਧੰਨਵਾਦ ਹੈ ਜਿਹੜੇ ਕਿ ਆਪਣੀਆਂ ਟੀਮਾਂ ਲੈ ਕੇ ਪੁੱਜੇ ਹੋਏ ਆ।
ਹਾਂਜੀ ਕੰਗ ਸਾਹਿਬ, ਅੱਜ ਤੁਸੀਂ ਇੱਥੇ ਪਿੰਡ ਮਾਹਲ ਗਹਿਲਾਂ ਵਿਖੇ ਪੁੱਜੇ ਆ। ਇੱਥੇ ਬੜੇ ਹੀ ਕਿੰਨੇ ਦਿਨਾਂ ਤੋਂ, ਪੰਜ ਰੋਜ਼ ਤੋਂ ਪਿਛਲੇ ਤੋਂ ਜਿਹੜੇ ਅ, ਫੁੱਟਬਾਲ ਦੇ ਟੂਰਨਾਮੈਂਟ ਕਰਵਾਏ ਜਾ ਰਹੇ ਆ, ਤੁਸੀਂ ਇੱਥੇ ਪੁੱਜੇ ਆ, ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ, ਸਾਡੀ ਇਹ ਖੂਬਸੂਰਤੀ ਹੈ ਪੰਜਾਬ ਦੀ ਵੀ ਜਿਹੜੇ ਜਿੰਨੇ ਵੀ ਸਾਡੇ ਪਿੰਡ ਹੈ, ਤਕਰੀਬਨ ਹਰ ਪਿੰਡ 'ਚ, ਚਾਹੇ ਉਹ ਪਿੰਡ ਦੇ ਪੰਚਾਇਤ ਹੋਵੇ, ਚਾਹੇ ਸਾਡੇ ਐਨ ਆਰ ਆਈ ਭਰਾ ਹੋਣ, ਚਾਹੇ ਦੁਨੀਆ ਦੇ ਕਿਸੇ ਕੋਨੇ 'ਚ ਬੈਠੇ ਆ, ਉਹ ਹਮੇਸ਼ਾ ਆਪਣੇ ਪਿੰਡਾਂ ਨੂੰ ਲੈ ਕੇ, ਆਪਣੇ ਲੋਕਾਂ ਨੂੰ ਲੈ ਕੇ ਬੜਾ ਫਿਕਰਮੰਦ ਵੀ ਰਹਿੰਦੇ ਆ ਔਰ ਪਿਆਰ ਵੀ ਕਰਦੇ ਆ। ਸੋ ਅੱਜ ਮਾਹਲ ਗਹਿਲਾਂ 'ਚ ਸਾਡੇ ਪਿੰਡ ਦੀ ਪੰਚਾਇਤ ਔਰ ਐਨ ਆਰ ਆਈ ਭਾਈਚਾਰਿਆਂ ਵੱਲੋਂ ਇਹ ਲਗਾਤਾਰ ਜਿਹੜਾ ਫੁੱਟਬਾਲ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ, ਉਹਦੇ ਲਈ ਅੱਜ ਸ਼ਿਰਕਤ ਕਰਨ ਦਾ ਮੌਕਾ ਮਿਲਿਆ ਤੇ ਮੈਂ ਸਾਰੇ ਸੰਗਤ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਉਮੀਦ ਵੀ ਕਰਦਾ ਕਿ ਆਉਣ ਵਾਲੇ ਟਾਈਮ 'ਚ ਇਸ ਨਗਰ 'ਚੋਂ, ਇਸ ਪਿੰਡ 'ਚੋਂ ਬਹੁਤ ਸਾਰੇ ਪੰਜਾਬ ਨੂੰ ਔਰ ਦੇਸ਼ ਨੂੰ ਵਧੀਆ ਜਿਹੜੇ ਆ ਫੁੱਟਬਾਲ ਦੇ ਪਲੇਅਰ ਮਿਲਣਗੇ। ਇਹ ਮੈਂ ਪਰਮਾਤਮਾ ਅੱਗੇ ਕਾਮਨਾ ਵੀ ਕਰਦਾ ਔਰ ਉਮੀਦ ਵੀ ਰੱਖਦਾ।
ਖਿਡਾਰੀਆਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਜੀ ਅੱਜ ਦੇ?
ਦੇਖੋ, ਜਿਹੜਾ ਸਪੋਰਟਸ ਹੈ, ਇਹ ਇੱਕ ਤਰ੍ਹਾਂ ਦੀ ਤਪੱਸਿਆ ਹੈ ਔਰ ਇਹਦੇ 'ਚ ਜਿੱਥੇ ਕੋਚ ਦਾ ਬਹੁਤ ਵੱਡਾ ਰੋਲ ਹੈ, ਉੱਥੇ ਪੇਰੈਂਟਸ ਦਾ ਬੜਾ ਵੱਡਾ ਰੋਲ ਹੈ। ਜਿਨ੍ਹਾਂ ਦੇ ਪੇਰੈਂਟਸ ਸਵੇਰੇ ਚਾਰ ਵਜੇ ਬੱਚੇ ਨੂੰ ਉਠਾ ਕੇ ਤੇ ਉਹਦੀ ਡਾਈਟ ਤੋਂ ਲੈ ਕੇ, ਉਹਦੀ ਯੂਨੀਫਾਰਮ ਤੋਂ ਲੈ ਕੇ, ਉਹਦੇ ਸਪੋਰਟਸ ਸ਼ੂਜ਼ ਤੋਂ ਲੈ ਕੇ ਧਿਆਨ ਰੱਖਦੇ ਆ ਔਰ ਨਾਲ ਨਾਲ ਗਰਾਊਂਡ ਜਾ ਕੇ ਉਹਦੀ ਕੋਚ, ਉਹ ਮੈਨੂੰ ਲੱਗਦਾ ਪਲੇਅਰ ਦੁਨੀਆ 'ਚ ਜਿਹੜਾ ਆ ਨਾਂ ਰੌਸ਼ਨ ਕਰਦੇ ਆ। ਸੋ ਮੈਂ ਤੁਹਾਡੇ ਮਾਧਿਅਮ ਨਾਲ ਕਹੂੰਗਾ, ਜਿੰਨੇ ਵੀ ਸਾਡੇ ਨੌਜਵਾਨ ਖੇਡਦੇ ਆ, ਚਾਹੇ ਕਿਸੇ ਵੀ ਗੇਮ 'ਚ, ਉਹ ਜਿਹੜਾ ਆ ਇੱਕ ਡੈਡੀਕੇਸ਼ਨ ਨਾਲ, ਸਮਰਪਿਤ ਭਾਵਨਾ ਨਾਲ, ਮਿਹਨਤ ਨਾਲ ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਕੋਚ ਉਹਨਾਂ ਲਈ ਜਿਹੜੀ ਆ ਪਲਾਨ ਕਰਕੇ ਦੇਣ ਔਰ ਤਾਂ ਕਿ ਉਹ ਪੰਜਾਬ ਦਾ ਨਾਂ ਰੌਸ਼ਨ ਕਰਨ। ਔਰ ਪੰਜਾਬ ਨੇ ਹਮੇਸ਼ਾ ਖੇਡਾਂ 'ਚ ਦੇਸ਼ ਦਾ ਨਾਂ ਉੱਚਾ ਕੀਤਾ ਹੈ। ਔਰ ਜਿਹੜਾ ਇਹ ਸਾਡਾ ਏਰੀਆ, ਇੱਥੇ ਤੋਂ ਤੇ ਫੁੱਟਬਾਲ ਕੋਈ ਜ਼ਮਾਨਾ ਸੀ ਜਦੋਂ ਇੰਡੀਅਨ ਫੁੱਟਬਾਲ ਟੀਮ ਦੀ ਸਾਰੀ ਟੀਮ ਹੀ ਜਿਹੜੀ ਇਸ ਰੀਜਨ ਦੀ ਹੁੰਦੀ ਸੀ। ਤੇ ਇਹ ਅਸੀਂ ਖੁਸ਼ਕਿਸਮਤ ਹੈ ਸਾਡੀ ਮਹਾਰਾਜ ਦੀ ਇਸ ਪਵਿੱਤਰ ਧਰਤੀ 'ਤੇ ਅਸੀਂ ਰਹਿੰਦੇ ਹਾਂ। ਤੋਂ ਆਉਣ ਵਾਲੇ ਟਾਈਮ 'ਚ ਸਾਡੇ ਨੌਜਵਾਨ ਜਿਹੜੇ ਆ ਉਹ ਦੇਸ਼ ਦੀ ਨੁਮਾਇੰਦਗੀ ਓਲੰਪਿਕ, ਏਸ਼ੀਅਨ, ਕਾਮਨਵੈਲਥ ਗੇਮਾਂ 'ਚ ਕਰਨਗੇ, ਮੈਂ ਉਮੀਦ ਰੱਖਦਾ।
ਜਿਸ ਤਰ੍ਹਾਂ ਐਨ ਆਰ ਆਈ ਵੱਡੇ ਪੱਧਰ ਤੇ ਇਸ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ ਜੀ, ਸਰਕਾਰ ਵੱਲੋਂ ਵੀ ਕੋਈ ਉਪਰਾਲੇ ਕੀਤੇ ਜਾ ਰਹੇ?
ਨਹੀਂ ਦੇਖੋ, ਮਾਨ ਸਾਹਿਬ ਜਦੋਂ ਆਏ ਸੀ ਪਹਿਲੇ ਸਾਲ ਹੀ ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਦੇ ਰਾਹੀਂ ਸ਼ੁਰੂਆਤ ਕੀਤੀ ਸੀ। ਔਰ ਇਹ ਵੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਵੀ ਕੋਈ ਵੀ ਜਿਹੜਾ ਪਲੇਅਰ ਹੈ ਇੰਟਰਨੈਸ਼ਨਲ ਮੁਕਾਬਲੇ ਲਈ ਜਾ ਰਿਹਾ ਤੇ ਉਹਨੂੰ ਟ੍ਰੇਨਿੰਗ ਲਈ, ਉਹਨੂੰ ਕੋਚਿੰਗ ਲਈ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਆਰਥਿਕ ਆਰਥਿਕ ਜਿਹੜੀ ਮਾਲੀ ਮਦਦ ਜਿਹੜੀ ਆ ਉਹਦੀ ਕੀਤੀ ਗਈ ਆ, ਤਾਂ ਕਿ ਪਲੇਅਰ ਨੂੰ ਆਪਣੀ ਟ੍ਰੇਨਿੰਗ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਔਰ ਉਹ ਬਿਨਾਂ ਕਿਸੇ ਫਿਕਰੀ ਫਿਕਰਮੰਦੀ ਤੋਂ ਆਪਣੀ ਖੁਰਾਕ ਤੇ ਆਪਣੀ ਟ੍ਰੇਨਿੰਗ ਤੇ ਪੂਰਾ ਧਿਆਨ ਦੇਵੇ। ਤੋ ਸਪੋਰਟਸ ਨੂੰ ਲੈ ਕੇ ਆਲਰੇਡੀ ਪੰਜਾਬ ਸਰਕਾਰ ਬੜਾ ਅੱਛਾ ਉਪਰਾਲਾ ਕਰ ਰਹੀ ਹੈ। ਔਰ ਮੈਨੂੰ ਲੱਗਦਾ, ਔਰ ਤੁਸੀਂ ਦੇਖਿਆ ਹੋਣਾ ਪਿਛਲੇ ਜਿਹੜੇ ਏਸ਼ੀਅਨ ਗੇਮ ਹੋਏ ਆ ਉਹਦੇ ਚੋਂ ਬੱਤੀ ਮੈਡਲ ਜਿਹੜੇ ਆ ਦੇਸ਼ ਦੇ ਉਹ ਪੰਜਾਬ ਦੇ ਖਿਡਾਰੀਆਂ ਨੇ ਜਿੱਤ ਕੇ ਦਿਖਾਏ ਆ। ਔਰ ਹਾਕੀ ਲਗਾਤਾਰ ਦੋ ਵਾਰ ਜਿਹੜੀ ਆ ਬ੍ਰੌਂਜ਼ ਮੈਡਲ ਓਲੰਪਿਕ 'ਚ ਪੰਜਾਬ ਦੇ, ਕਿਉਂਕਿ ਕੈਪਟਨ ਹਰਮਨ ਜਿਹੜਾ ਉਹ ਸਾਡੇ ਪੰਜਾਬ ਦਾ ਔਰ ਉਹ 'ਚ ਮੋਸਟਲੀ ਪੰਜਾਬ ਦੇ ਪਲੇਅਰ ਸੀ। ਇਹੀ ਗੱਲ ਹੈ ਵੀ ਮੈਨੂੰ ਲੱਗਦਾ ਵੀ ਸਾਡੇ ਪਲੇਅਰ ਬਿਹਤਰ ਕਰ ਰਹੇ ਆ। ਸਰਕਾਰ ਦੀ ਵੀ ਕੋਸ਼ਿਸ਼ ਹੈ ਕਿ ਜਿਹੜੀ ਸਾਡੀ ਐਨਰਜੀ ਆ ਉਹ ਖੇਡਾਂ ਦੇ ਗਰਾਊਂਡ 'ਤੇ ਲੱਗੇ, ਪੜ੍ਹਨ ਵਾਲੇ ਪਾਸੇ ਲੱਗੇ ਬੱਚਿਆਂ ਕੋ। ਔਰ ਹੁਣ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਤਿੰਨ ਹਜ਼ਾਰ ਸਪੋਰਟਸ ਗਰਾਊਂਡ ਬਣਾਉਣ ਦਾ ਟੀਚਾ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਤਾਂ ਕਿ ਹਰੇਕ ਪਿੰਡ 'ਚ ਬਿਹਤਰ ਗਰਾਊਂਡ ਮਿਲੇ, ਤਾਂ ਕਿ ਨੌਜਵਾਨਾਂ ਦੀ ਐਨਰਜੀ ਜਿਹੜੀ ਆ ਉਹ ਚੰਗੇ ਵਾਲੇ ਪਾਸੇ ਲੱਗੇ।
ਠੀਕ ਹੈ। ਜਿਹੜੇ ਐਨ ਆਰ I sorry ਜਿਹੜੇ ਨੌਜਵਾਨ ਹੈ ਅਬਰੋਡ ਜਾ ਰਹੇ ਆ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਬਰੋਡ ਜਾਣਾ ਕੋਈ ਮਾੜੀ ਗੱਲ ਨਹੀਂ, ਪਰ ਮੈਂ ਇਹੀ ਰਿਕੁਐਸਟ ਕਰੂੰਗਾ ਕਿ ਕੋਸ਼ਿਸ਼ ਕਰੋ ਜਿਹੜਾ ਅਫੋਰਡ ਕਰ ਸਕਦਾ ਹੈ, ਇੱਥੇ ਵੀ ਮੌਕਿਆਂ ਦੀ ਕਮੀ ਨਹੀਂ ਹੈ। ਜੇ ਅੱਜ ਸੱਠ ਪੈਂਹਠ ਹਜ਼ਾਰ ਨੌਕਰੀ ਪਿਛਲੇ ਚਾਰ ਸਾਲਾਂ 'ਚ ਦਿੱਤੀ ਹੈ ਤੇ ਕੋਈ ਪੰਜਾਬ ਦਾ ਬੰਦਾ ਨਹੀਂ ਕਹਿ ਸਕਦਾ ਕਿ ਰਿਸ਼ਵਤ ਨਾਲ ਜਾਂ ਸਿਫਾਰਿਸ਼ ਨਾਲ ਮਿਲੀ ਹੈ, ਮੈਰਿਟ 'ਤੇ ਮਿਲੀ ਹੈ।
ਠੀਕ ਹੈ।
ਸੋ ਬੜੇ ਮੌਕੇ ਆ ਇੱਥੇ ਵੀ। ਸੋ ਮੈਨੂੰ ਮੈਨੂੰ ਲੱਗਦਾ ਵੀ ਨੌਜਵਾਨਾਂ ਨੂੰ ਕੋਸ਼ਿਸ਼ ਕਰਨੀ, ਕਿਉਂਕਿ ਪੰਜਾਬ ਨੂੰ ਲੋੜ ਹੈ, ਪੰਜਾਬ ਨੂੰ ਆਪਣੇ ਅਫਸਰਾਂ ਦੀ ਲੋੜ ਹੈ, ਆਪਣੇ ਜੱਜਾਂ ਦੀ ਲੋੜ ਹੈ, ਆਪਣੇ ਜਿਹੜੇ principal, professor, lecturer, vice chancellor ਦੀ ਲੋੜ ਹੈ। ਤਾਂ ਨੌਜਵਾਨ ਕੋਸ਼ਿਸ਼ ਕਰਨ ਕਿ ਇੱਥੇ ਆਪਣੀ ਐਜੂਕੇਸ਼ਨ, ਹਾਇਰ ਐਜੂਕੇਸ਼ਨ ਤੱਕ, ਪੀ ਐਚ ਡੀਆਂ ਤੱਕ, ਯੂਨੀਵਰਸਿਟੀ ਤੱਕ ਜ਼ਰੂਰ ਜਾਣ, ਤਾਂ ਕਿ ਪੰਜਾਬ ਨੂੰ ਬਿਹਤਰ ਜਿਹੜੇ ਲੋਕ ਇੱਥੋਂ ਮਿਲਣ, ਅਫਸਰ ਚੰਗੇ ਮਿਲਣ।
ਧੰਨਵਾਦ ਜੀ।
ਨੌਜਵਾਨ ਹੈ, ਪ੍ਰਧਾਨ ਵੀ ਹੈ ਮਾਹਲ ਗਿੱਲਾ ਫੁੱਟਬਾਲ ਅਕੈਡਮੀ ਦਾ ਔਰ ਸਰਪੰਚ ਦੀਆਂ ਜ਼ਿੰਮੇਵਾਰੀਆਂ ਵੀ ਨਿਭਾ ਰਿਹਾ ਔਰ ਉਸ ਨੇ ਇਸ ਗਰਾਊਂਡ ਦੇ ਕੰਮ ਨੂੰ ਨੇਪਰੇ ਚਾੜ੍ਹਨ ਲਈ ਪੂਰੀ ਤਨਦੇਹੀ ਨਾਲ ਕੰਮ ਕੀਤਾ।
ਜੀ ਸਤਨਾਮ ਸਿੰਘ ਜੀ, ਐਸਐਚਓ ਥਾਣਾ ਸਦਰ ਬੰਗਾ, ਸਮੂਹ ਐਨ ਆਰ I, ਸਮੂਹ ਨਗਰ ਨਿਵਾਸੀ ਅਤੇ ਗ੍ਰਾਮ ਪੰਚਾਇਤ।